ਲੋ ਜੀ ਕਿਸਾਨ ਭਰਾਵੋ, ਗੁਰਬਾਜ ਐਗਰੋ ਵਾਲਿਆਂ ਦੀ ਸਟਾਲ 'ਤੇ ਆ ਗਏ। ਦਿਖਾਉਂਦਾ ਤੁਹਾਨੂੰ, ਇਹ ਵੱਟਾਂ ਵਾਲੀ ਮਸ਼ੀਨ ਲੈ ਕੇ ਆਏ ਸੀਗੇ, ਠੀਕ ਹੈ ਜੀ। ਬੇਲਰ ਹੋ ਗਿਆ, ਰੀਪਰ, ਰੋਟਾਵੇਟਰ, ਸਾਰੇ ਤਰ੍ਹਾਂ ਦੀਆਂ ਮਸ਼ੀਨਾਂ ਲੈ ਕੇ ਆਏ ਸੀਗੇ। ਇਹਨਾਂ ਮਸ਼ੀਨਾਂ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਖਾਉਂਦੇ ਹੈਗੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਲਾਸਟ ਤੱਕ ਜ਼ਰੂਰ ਦੇਖ ਕੇ। ਵੱਟਾਂ ਵਾਲੀ ਮਸ਼ੀਨ ਦੇਖ ਸਕਦੇ ਹੋਗੇ, ਗੁਰਬਾਜ ਐਗਰੋ ਦੀ ਵੱਟਾਂ ਵਾਲੀ ਮਸ਼ੀਨ ਆ ਗਈ ਜੀ। ਅੱਗੇ ਦੇਖ ਸਕਦੇ ਹੋਗੇ ਤੁਸੀਂ, ਕਾਫੀ ਤਰ੍ਹਾਂ ਦੇ ਸਾਧਨ ਲੈ ਕੇ ਆਏ ਸੀ ਗੁਰਬਾਜ ਐਗਰੋ ਵਾਲੇ ਮੇਲੇ 'ਤੇ। ਤੁਸੀਂ ਕਿਸੇ ਵੀ ਸਾਧਨ ਬਾਰੇ, ਪ੍ਰੋਡਕਟ ਬਾਰੇ, ਇਹਨਾਂ ਬਾਰੇ ਜਾਣਕਾਰੀ ਲੈਣੀ ਆ ਜਾਂ ਗੱਲਬਾਤ ਕਰਨੀ ਆ ਕਿਸੇ ਵੀ ਤਰ੍ਹਾਂ ਦੀ ਰੇਟ ਬਾਰੇ, ਨੰਬਰ ਤੁਹਾਨੂੰ ਸਕਰੀਨ 'ਤੇ ਚੱਲਦਾ ਮਿਲ ਜੂ, ਉਹਨਾਂ ਨੰਬਰਾਂ 'ਤੇ ਗੱਲਬਾਤ ਕਰ ਸਕਦੇ ਹੋਗੇ। ਰੀਪਰ ਦੇਖ ਸਕਦੇ ਹੋਗੇ, ਠੀਕ ਹੈ ਜੀ। ਹੈਵੀ ਡਿਊਟੀ ਫੁੱਲ ਰੀਪਰ ਹੈਗਾ, ਕੁਆਲਿਟੀ ਪੱਖੋਂ ਚੈੱਕ ਕਰ ਸਕਦੇ ਹੋਗੇ, ਦੇਖ ਸਕਦੇ ਹੋ ਬਿਲਕੁਲ ਓਕੇ। ਗੁਰਬਾਜ ਐਗਰੋ ਇੰਡਸਟਰੀ ਦੇਖ ਸਕਦੇ ਹੋਗੇ। ਇਹ ਰੇਟ ਵਗੈਰਾ ਸਾਰੇ ਮੈਂਸ਼ਨ ਨੇਗੇ, ਨੈੱਟ ਪ੍ਰਾਈਜ਼, ਮੇਲੇ 'ਤੇ ਡਿਸਕਾਊਂਟ ਸੀ ਜਿਹੜਾ, ਉਹ ਸਾਰਾ ਕੁਝ ਇੱਥੇ ਮੈਂਸ਼ਨ ਹੈਗਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਨੰਬਰ ਸਕਰੀਨ 'ਤੇ ਚੱਲਦਾ ਮਿਲ ਜੂ ਜੇ ਕਿਸੇ ਵੀਰ ਨੇ ਗੱਲਬਾਤ ਕਰਨੀ ਹੈ, ਜਾਣਕਾਰੀ ਲੈਣੀ ਹੈ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਧਰ ਬੇਲਰ ਆ ਗਿਆ ਜੀ ਇਹਨਾਂ ਦਾ, ਗੁਰਬਾਜ ਵਾਲਿਆਂ ਦਾ, ਸਵਿਫਟ ਉੱਨੀ ਸੌ ਮਾਡਲ ਆ ਇਹ। ਇਹ ਵੀ ਚੈੱਕ ਕਰ ਸਕਦੇ ਹੋ ਤੁਸੀਂ ਬੇਲਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਦੇਖ ਰਹੇ ਹੋਗੇ। ਇਹਨਾਂ ਦੀ ਸਟਾਲ 'ਤੇ ਬੇਲਰ ਸੀਗਾ, ਰੀਪਰ ਸੀਗਾ, ਠੀਕ ਹੈ, ਲੇਜ਼ਰ ਲੈਵਲਰ ਸੀ, ਵੱਟਾਂ ਵਾਲੀ ਮਸ਼ੀਨ ਸੀਗੀ, ਠੀਕ ਹੈ ਜੀ, ਉਹ ਵੀ ਦੇਖ ਸਕਦੇ ਹੋਗੇ। ਬਾਕੀ ਰੋਟਰੀ ਡਿੱਗਰ ਸੀਗਾ ਬਿਨਾਂ ਟੈਂਕ ਤੇ, ਟੈਂਕ ਸਮੇਤ ਉਹਨਾਂ ਦੇ ਰੇਟ। ਇਹ ਲੇਜ਼ਰ ਲੈਵਲਰ ਆ ਗਿਆ ਜੀ, ਇਹ ਵੀ ਚੈੱਕ ਕਰ ਸਕਦੇ ਹੋਗੇ। ਇਹਨਾਂ ਰੇਟ ਵਗੈਰਾ ਸਾਰੇ ਬੋਰਡਾਂ 'ਤੇ ਮੈਂਸ਼ਨ ਨੇਗੇ, ਚੈੱਕ ਕਰ ਸਕਦੇ ਹੋ, ਵੀਡੀਓ ਪੌਜ਼ ਕਰਕੇ ਦੇਖ ਸਕਦੇ ਹੋਗੇ। ਬਾਕੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ ਜਿੱਥੇ ਵੀ ਦੇਖ ਰਹੇ ਹੋਗੇ। ਹਿੱਸਾ ਵਗੈਰਾ, ਹੈਵੀ ਡਿਊਟੀ ਚੈੱਕ ਵਗੈਰਾ ਸਾਰੇ ਚੈੱਕ ਕਰ ਸਕਦੇ ਹੋ। ਬਾਕੀ ਕਿਸੇ ਵੀ ਸਾਧਨ ਬਾਰੇ ਤੁਸੀਂ ਗੱਲਬਾਤ ਕਰਨੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ, ਨੰਬਰ ਤੁਹਾਨੂੰ ਸਕਰੀਨ 'ਤੇ ਚੱਲਦਾ ਹੋਇਆ ਮਿਲ ਜੂਗਾ, ਉਹਨਾਂ ਨੰਬਰਾਂ 'ਤੇ ਗੱਲਬਾਤ ਕਰ ਸਕਦੇ ਹੋ। ਇਹ ਫੁੱਲ ਹੈਵੀ ਡਿਊਟੀ ਰੂਟਾਵੇਟਰ ਆ ਗਿਆ, ਸਾਰੇ ਨਟ ਵਗੈਰਾ ਤੁਹਾਨੂੰ ਸੀਲ ਵਾਲੇ ਮਿਲ ਜਾਣਗੇ ਜੀ, ਠੀਕ ਹੈ ਜੀ। ਰੰਗ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਗੇਅਰ ਵਗੈਰਾ ਦੇਖ ਸਕਦੇ ਹੋ, ਵਧੀਆ ਹੈਵੀ ਡਿਊਟੀ ਗੇਅਰ ਬਾਕਸ ਨੇ। ਇਹ ਸੁਪਰ ਸੀਡਰ ਆ ਗਿਆ ਜੀ, ਟੈਂਕੀਆਂ ਵਗੈਰਾ ਇਹਨਾਂ ਦੀਆਂ ਚੈੱਕ ਕਰ ਸਕਦੇ ਹੋ, ਪਿਸਤੌਲ ਵਗੈਰਾ ਸਾਰੇ, ਪੈਪ ਵਗੈਰਾ ਬਿਲਕੁਲ ਹੈਵੀ ਡਿਊਟੀ ਨੇ ਗੀਆਂ, ਚੈੱਕ ਕਰ ਸਕਦੇ ਹੋਗੇ। ਬਾਕੀ ਨਟ ਬੋਲਟ ਸਾਰੇ ਤੁਹਾਨੂੰ ਜਿੰਕ ਦੇ ਵਧੀਆ ਮਿਲਣਗੇ, ਸੀਲ ਵਾਲੇ ਨਟ ਲੱਗੇ ਹੋਣਗੇ ਜੀ, ਉਹ ਵੀ ਦੇਖ ਸਕਦੇ ਹੋ ਤੁਸੀਂ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਨੰਬਰ ਤੁਹਾਨੂੰ ਸਕਰੀਨ 'ਤੇ ਮਿਲ ਜੂਗਾ। ਬਹੁਤ ਬਹੁਤ ਧੰਨਵਾਦ ਜੀ।